ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। Hathras ਘਟਨਾ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਯੂਪੀ ਦੇ Hathras ਜ਼ਿਲ੍ਹੇ ਦੇ ਵਿੱਚ ਸਿਕੰਦਰਾ ਰਾਓ ਖੇਤਰ ਦੇ ਵਿੱਚ, Hathras ਤੋਂ 47 ਕਿਲੋਮੀਟਰ ਦੂਰ ਲਗਭਗ ਇੱਕ ਪਿੰਡ ਦੇ ਵਿੱਚ ਇੱਕ ਹਰੀ ਬਾਬਾ, ਭੋਲਾ ਬਾਬਾ ਇਸ ਨਾਂ ਦੇ ਉੱਤੇ ਚਿੱਟ ਕਪੜੀਏ ਬਾਬੇ ਦੇ ਸਤਸੰਗ ਦੇ ਵਿੱਚ ਭਗਦੜ 'ਚ 122 ਤੋਂ ਵੱਧ ਲੋਕਾਂ ਦੀ ਜਾਨ ਚਲੀ ਗਈ, ਜਿਹ 'ਚ 100 ਤੋਂ ਵੱਧ ਔਰਤਾਂ ਨੇ ਤੇ ਵੱਡੀ ਗਿਣਤੀ 'ਚ ਬੱਚੇ ਨੇ। ਉਸ ਘਟਨਾਕ੍ਰਮ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਤੇ ਸਾਨੂੰ ਸੋਚਣ ਲਈ ਮਜਬੂਰ ਕੀਤਾ ਕਿ ਇਹਨਾਂ ਘਟਨਾਵਾਂ ਲਈ ਜ਼ਿੰਮੇਵਾਰ ਕੌਣ, ਇਹ ਘਟਨਾਵਾਂ ਵਾਪਰਨ ਪਿੱਛੇ ਕੌਣ ਜ਼ਿੰਮੇਵਾਰ ਹੈ ਤੇ ਘਟਨਾਵਾਂ ਤੋਂ ਬਾਅਦ ਪ੍ਰਬੰਧਾਂ ਦੀ ਇੱਕ ਵਾਰ ਫੇਰ ਪੋਲ ਖੁੱਲ੍ਹਦੀ ਹੈ। ਡੇਰਿਆਂ ਨਾਲ ਜੁੜੇ ਹੋਣਾ, ਸਾਧਾਂ ਸੰਤਾਂ ਦੇ ਡੇਰਿਆਂ ਤੇ ਜਾਣਾ, ਅੱਜ ਦੇ ਦੌਰ ਦੇ ਵਿੱਚ ਪੜ੍ਹੇ ਲਿਖੇ ਯੁੱਗ ਦੇ ਵਿੱਚ ਅਸੀਂ ਇਸ ਪਹਿਚਾਣ ਕਰਨ ਦੀ ਕੋਸ਼ਿਸ਼ ਵੀ ਨਹੀਂ ਕਰਦੇ ਪਿਛੋਕੜ ਕੀ ਕਹਿੰਦਾ। ਸਿਰਸਾ ਮੁਖੀ ਡੇਰਾ ਗੁਰਮੀਤ ਸਿੰਘ ਰਾਮ ਰਹੀਮ ਜਿਹੜੇ ਜਿਹੜੇ ਦੋਸ਼ਾਂ ਦੇ ਵਿੱਚ ਅਦਾਲਤ ਵੱਲੋਂ ਦੋਸ਼ੀ ਕਰਾਰ ਦਿੱਤਾ, ਉਹਦੇ ਬਾਵਜੂਦ ਉਹਦੀ ਦੁਕਾਨ ਚੱਲਦੀ ਆ। ਰਾਮ ਰਹੀਮ ਦੇ ਫਸੇ ਹੋਣ ਦੇ ਬਾਵਜੂਦ ਵੀ ਲੋਕ ਉਹਨੂੰ ਮੱਥੇ ਟੇਕਦੇ ਨੇ, ਗੁਰਮੀਤ ਸਿੰਘ ਰਾਮ ਰਹੀਮ। ਇੱਧਰ ਆਸ਼ਾਰਾਮ ਬਾਪੂ ਤੇ ਉਹਦੇ ਮੁੰਡੇ ਦੇ ਉੱਤੇ ਕਹੇ ਜੇ ਕੁਕਰਮਾਂ ਦੇ ਮਾਮਲੇ 'ਚ ਉਹਨੂੰ ਸਜ਼ਾ ਮਿਲੀ ਆ, ਪਰ ਲੋਕ ਜੇਲ੍ਹ ਦੇ ਬਾਹਰ ਅਜੇ ਵੀ ਪਾਣੀ ਫੁੱਲ ਚੜਾਈ ਜਾਂਦੇ ਆ, ਮੱਥਾ ਟੇਕੀ ਜਾਂਦੇ ਆ। ਇਹ ਸ਼ਰਧਾ, ਇਹਨੂੰ ਅੰਨ੍ਹੀ ਸ਼ਰਧਾ ਆ। ਬਾਬਾ ਰਾਮਦੇਵ, ਮਾਲ ਫਸ ਗਏ, ਪ੍ਰੋਡਕਟ ਫਸ ਗਏ, ਬਿਜ਼ਨਸ ਚੱਲ ਗਿਆ, ਪਰ ਕੰਮ ਚੱਲ ਰਿਹਾ, ਜੋ ਮਰਜ਼ੀ ਵਿਵਾਦਾਂ ਚ ਆਈ ਜਾਵੇ। ਇਸੇ ਤਰ੍ਹਾਂ ਯੂਪੀ ਦਾ ਇਹ ਹਰੀ ਬਾਬਾ ਜਿਹੜਾ ਕਿਸੇ ਸਮੇਂ ਪੁਲਿਸ ਦਾ ਕਾਂਸਟੇਬਲ ਸੀ ਤੇ ਇੱਕ ਮਾਮਲੇ 'ਚ ਕਰਦਾ ਸਰੀਰਕ ਸ਼ੋਸ਼ਣ ਮਾਮਲੇ 'ਚ, ਤੇ ਪੁਲਿਸ ਦੀ ਨੌਕਰੀ ਖੁੱਸ ਜਾਂਦੀ ਆ ਤੇ ਸਾਧ ਬਣ ਜਾਂਦਾ। ਸਾਧ ਵੀ ਅਜਿਹਾ ਕਿ ਦੁਕਾਨ ਇੰਨੀ ਚੌਖੀ ਚੱਲਦੀ ਆ ਕਿ ਜੇ 500 ਬੰਦਿਆਂ ਦੀ ਮਨਜ਼ੂਰੀ ਲੈਂਦਾ ਕਰੋਨਾ ਕਾਲ 'ਚ ਤਾਂ 50,000 ਬੰਦਾ ਇਕੱਠਾ ਹੋ ਜਾਂਦਾ। ਤੇ ਆ ਲੰਘੇ ਕੱਲ੍ਹ ਵੀ ਜੋ Hathras 'ਚ ਵਾਪਰਿਆ, ਉਸ 'ਚ ਪ੍ਰਬੰਧਕ ਤਾਂ ਕਹਿੰਦੇ ਆ ਜੀ 40-50 ਹਜ਼ਾਰ ਬੰਦਾ ਸੀ, ਪਰ ਜਾਣਕਾਰੀ ਹੈ ਕਿ 70-80 ਹਜ਼ਾਰ ਬੰਦਾ ਸੀ। ਤੇ ਉਸ ਬਾਬੇ ਦੇ ਉੱਤੇ, ਇਸ ਜਿਹੜਾ ਆਪਣੇ ਆਪ ਨੂੰ ਹਰੀ ਬਾਬਾ, ਭੋਲਾ ਬਾਬਾ ਅਖਾਉਂਦਾ ਹੈ, ਇਸ ਦੇ ਉੱਤੇ 5 ਸਰੀਰਕ ਸ਼ੋਸ਼ਣ ਦੇ ਕੇਸ ਚੱਲਦੇ ਆ। ਪਰ ਜਨਾਬ ਇਹਦੀ ਸਟੇਜ ਤੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਚੜ੍ਹਦੇ ਆ। ਸੋ ਜਿਹਦੀ ਸਟੇਜ ਤੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਚੜ੍ਹਦੇ ਹੋਣ, ਫਿਰ ਉਹਦੀ ਦੁਕਾਨ ਕੌਣ ਰੋਕੂਗਾ, ਉਹਦਾ ਕੰਮ ਕੌਣ ਰੋਕੂਗਾ? ਵਾਪਰ ਗਿਆ ਹਾਦਸਾ, ਘਟਨਾ ਵਾਪਰ ਗਈ ਜੀ, ਕਿਉਂਕਿ ਸ਼ਰਧਾਲੂ ਪੈਰਾਂ ਦੀ ਮਿੱਟੀ ਚੱਕਣ ਜਾ ਰਹੇ ਸੀ। ਪੈਰਾਂ ਦੀ ਮਿੱਟੀ ਚੱਕਣ ਦੇ ਲਈ ਖਿੱਚੋਤਾਣ ਹੋ ਗਈ, ਭਗਦੜ ਮਚ ਗਈ, ਬਾਹਰ ਨਿਕਲਣ ਦੀ ਕਾਹਲ ਵੀ ਹੋ ਗਈ ਤੇ ਗਿਰਦੇ ਗਏ, ਇੱਕ ਦੂਜੇ ਉੱਪਰ ਗਿਰਦੇ, ਕੋਈ ਚਿੱਕੜ 'ਚ ਗਿਰਿਆ, ਕੋਈ ਮਿੱਟੀ 'ਚ ਗਿਰਿਆ, ਕੋਈ ਸੜਕ ਕਿਨਾਰੇ ਗਿਰਿਆ, ਕੋਈ ਉੱਪਰੋਂ ਦੜ ਕੇ ਲੰਘੇ ਤੇ ਪ੍ਰਸ਼ਾਸਨ ਨੂੰ ਪਤਾ ਹੀ ਨਹੀਂਗਾ, ਦੇਖਦਿਆਂ ਹੋਏ ਵੀ ਅਣਦੇਖੀ। ਘਟਨਾ ਵਾਪਰਨ ਤੋਂ ਪਹਿਲਾਂ ਜਦੋਂ ਇਹ ਜਾਣਕਾਰੀ ਸੀ ਕਿ ਇੱਥੇ ਏਡੀ ਵੱਡੀ ਗਿਣਤੀ 'ਚ ਇਕੱਠ ਹੋਣ ਜਾ ਰਿਹਾ, ਤੇ ਕੀ ਉਹੋ ਜਿਹਾ ਪ੍ਰਬੰਧ ਪ੍ਰਸ਼ਾਸਨ ਨੇ ਕੀਤਾ? ਬਾਬੇ ਨੇ ਤਾਂ ਆਪਣੇ ਨਾਲ ਕਾਲੇ ਕੱਪੜਿਆਂ ਵਾਲੀ ਫੌਜ ਰੱਖੀ ਆਪਣੀ ਆਪ, ਪਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕਿੱਥੇ ਸੀ? ਮਨਜ਼ੂਰੀ ਲਈ? ਜੇ ਲਈ ਤਾਂ ਪ੍ਰਬੰਧ ਕੀ ਸੀ? ਜੇ ਨਹੀਂ ਲਈ ਤਾਂ ਸਮਾਗਮ ਹੋਇਆ ਕਿਵੇਂ?
ਤੇ ਘਟਨਾ ਤੋਂ ਬਾਅਦ ਪੁਲਿਸ ਵਾਲੇ ਵੀ ਖੜ੍ਹੇ ਨਜ਼ਰ ਆਏ, ਅਫਸਰ ਵੀ ਖੜ੍ਹੇ ਨਜ਼ਰ ਆਏ, ਪਰ ਕਿਸੇ ਨੇ ਲਾਸ਼ ਚੱਕਣ ਦੀ ਵੀ ਜ਼ਹਿਮਤ ਨਹੀਂ ਉਠਾਈ। ਜਿਹੜੇ ਟੈਂਪੂਆਂ ਦੇ ਵਿੱਚ ਜ਼ਖਮੀ ਪਾਏ ਹੋਏ ਸੀ, ਉਹਨਾਂ 'ਚ ਲਾਸ਼ਾਂ ਪਈਆਂ ਸੀ। ਜਿਹੜੀ ਬੱਸਾਂ 'ਚ ਜ਼ਖਮੀਆਂ ਨੂੰ ਢੋਇਆ ਜਾ ਰਿਹਾ ਸੀ, ਉਹਨਾਂ ਦੀ ਸੀਟਾਂ ਤੇ ਲਾਸ਼ਾਂ ਰੱਖੀਆਂ ਸੀ। ਪਤਾ ਹੀ ਨਹੀਂ ਸੀ ਕਿ ਲਾਸ਼ ਕੌਣ ਹੈ ਤੇ ਜ਼ਖਮੀ ਕੌਣ ਹੈ। ਤੇ ਹਸਪਤਾਲ ਇੱਕੋ ਬੈੱਡ ਤੇ ਤਿੰਨ ਤਿੰਨ ਮਰੀਜ਼ ਵੀ, ਇੱਕੋ ਸਟ੍ਰੈਚਰ ਤੇ ਦੋ ਦੋ ਮਰੀਜ਼ਾਂ ਨੂੰ ਵੀ। ਤੇ ਮੀਡੀਆ ਕਰਮੀਆਂ ਨੇ ਗਿਣੀਆਂ ਲਾਸ਼ਾਂ। ਨਾ ਪ੍ਰਸ਼ਾਸਨ ਨੂੰ ਜਾਣਕਾਰੀ, ਨਾ ਪੁਲਿਸ ਨੂੰ ਜਾਣਕਾਰੀ, ਨਾ ਹਸਪਤਾਲ ਵਾਲਿਆਂ ਨੂੰ ਪਤਾ ਕਿ ਕੌਣ ਆਇਆ, ਕਿੰਨੀਆਂ ਲਾਸ਼ਾਂ ਕਿੰਨੀਆਂ। ਮੀਡੀਆ ਕਰਮੀਆਂ ਨੇ ਗਿਣ ਕੇ ਸੜਕਾਂ ਤੇ, ਟੈਂਪੂਆਂ 'ਚ, ਬੱਸਾਂ 'ਚ, ਹਸਪਤਾਲ ਦੇ ਮੁਰਦਾ ਘਾਟ 'ਚ ਗਿਣ ਗਿਣਾ ਕੇ ਦੱਸਿਆ ਕਿ 122 ਤੋਂ ਵੱਧ ਮੌਤਾਂ ਨੇ ਤੇ ਗਿਣਤੀ ਵੱਧ ਸਕਦੀ ਹੈ, 250 ਤੋਂ ਵੱਧ ਲੋਕ ਜ਼ਖਮੀ ਨੇ। ਪਰ ਸਵਾਲ ਇਹ ਹੈ ਕਿ ਇਸ ਘਟਨਾ ਲਈ ਜ਼ਿੰਮੇਵਾਰ ਕੌਣ? ਪੋਲ ਖੁੱਲ੍ਹ ਗਈ ਹੈ ਸਿਸਟਮ ਦੀ, ਯੋਗੀ ਸਰਕਾਰ ਦੀ, ਕੇਂਦਰ ਸਰਕਾਰ ਦੀ। ਇਹ ਘਟਨਾਵਾਂ ਵਾਪਰਨ ਤੋਂ ਬਾਅਦ FIR ਦਰਜ ਹੋ ਗਈ, ਬਾਬਾ ਫਰਾਰ ਆ। ਚਲੋ ਬਾਬਾ ਤਾਂ ਰੂਪੋਸ਼ ਆ, ਬਾਬੇ ਨੂੰ ਅਪਰੋਚ ਤਕੜੀ ਆ, ਪਰ ਸਵਾਲ ਜਿਉਂਦਾ ਤਿਉਂ ਆ ਕਿ ਕੀ ਸਰਕਾਰਾਂ, ਸਿਸਟਮ, ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਕਦੇ ਕਬੂਲੂਗਾ, ਕਦੇ ਆਪਣੇ ਤੇ ਵੀ FIR ਕੱਟੂਗਾ? ਚਲੋ ਆਪਾਂ ਘਟਨਾਵਾਂ ਦੇ ਜ਼ਿਕਰ ਕਰ ਲਈਏ ਅੱਜ। ਵੈਸੇ ਤਾਂ ਅਜਿਹੀਆਂ ਘਟਨਾਵਾਂ ਵੀ ਪਹਿਲਾਂ ਵਾਪਰਦੀਆਂ ਰਹੀਆਂ। 2005 ਚ ਮਹਾਰਾਸ਼ਟਰ 'ਚ ਵਾਪਰੀ ਸੀ ਅਜਿਹੀ ਭਗਦੜ, 304 ਲੋਕਾਂ ਦੀ ਮੌਤ ਹੋ ਗਈ ਸੀ। 2008 ਦੇ ਵਿੱਚ ਰਾਜਸਥਾਨ 'ਚ ਵਾਪਰੀ ਸੀ ਅਜਿਹੀ ਭਗਦੜ, 250 ਲੋਕਾਂ ਦੀ ਮੌਤ ਹੋ ਗਈ ਸੀ। ਹਿਮਾਚਲ ਦੇ ਵਿੱਚ ਮਾਤਾ ਨੈਣ ਦੇਵੀ ਦੇ ਮੰਦਿਰ ਦੇ ਵਿੱਚ ਇੱਕ ਵਾਰ ਭਗਦੜ ਨਾਲ 162 ਸ਼ਰਧਾਲੂਆਂ ਦੀ ਜਾਨ ਚਲੀ ਗਈ ਸੀ। ਮੱਧ ਪ੍ਰਦੇਸ਼ 'ਚ ਇੱਕ ਵਾਰ 115 ਸ਼ਰਧਾਲੂ ਇਸੇ ਤਰ੍ਹਾਂ ਮਾਰੇ ਗਏ ਭਗਦੜ 'ਚ। ਮੱਧ ਪ੍ਰਦੇਸ਼ ਦੇ ਵਿੱਚ 36 ਦੀ ਮੌਤਾਂ, ਜੰਮੂ ਕਸ਼ਮੀਰ ਦੇ ਵਿੱਚ ਵੈਸ਼ਨੋ ਦੇਵੀ 'ਚ ਲੰਘੇ ਸਾਲ ਹੋਈ ਸੀ ਭਗਦੜ, ਉਹ 'ਚ 12 ਮੌਤਾਂ ਤੇ ਹੁਣ 122 ਤੋਂ ਵੱਧ ਮੌਤਾਂ। ਜ਼ਿੰਮੇਵਾਰੀ ਨਾ ਯੋਗੀ ਚੱਕਣ, ਨਾ ਮੋਦੀ ਚੱਕਣ, ਨਾ ਪ੍ਰਸ਼ਾਸਨ ਚੱਕੇ, ਨਾ ਪੁਲਿਸ ਚੱਕੇ। ਜਿਨ੍ਹਾਂ ਦਾ ਜੀ ਗਿਆ ਤਾਂ ਉਹ ਜਾਣਦਾ। ਚਲੋ ਜ਼ਿੰਮੇਵਾਰੀ ਦੇ ਹਵਾਲੇ ਨਾਲ ਵੀ, ਕਿਉਂਕਿ ਨਵੀਂ ਸਰਕਾਰ ਬਣੀ ਹੈ ਕੇਂਦਰ 'ਚ, ਨਵੀਂ ਕਿਉਂ, 10 ਸਾਲ ਪੁਰਾਣੀ ਸਰਕਾਰ ਹੈ, ਸਰਕਾਰ ਤਾਂ ਪੁਰਾਣੀ ਹੈ। ਚੂੜਾ ਨਵਾਂ ਪਾਉਣ ਨਾਲ, ਕੱਪੜਿਆਂ ਦਾ ਰੰਗ ਰੋਗਨ ਬਦਲਣ ਨਾਲ ਗੱਲ ਨਹੀਂ ਬਣਦੀ, ਕਿਉਂਕਿ ਆਹ ਚੰਦ ਦਿਨਾਂ ਦੇ ਵਿੱਚ ਸਰਕਾਰ ਬਣਦਿਆਂ ਇੱਕ ਮਹੀਨੇ ਦੇ ਅੰਦਰ ਹੀ ਚੂੜੇ ਦਾ ਰੰਗ ਵੀ ਫਿੱਕਾ ਪੈ ਰਿਹਾ ਤੇ ਚਿਹਰੇ ਦੀ ਰੌਣਕ ਵੀ ਉੱਡ ਰਹੀ ਹੈ। ਜਿਹੜੀ ਸਰਕਾਰ ਪਿਛਲੇ 10 ਸਾਲਾਂ ਤੋਂ ਮੋਦੀ ਸਰਕਾਰ, ਮੋਦੀ ਸਰਕਾਰ ਦਾ ਗੁਣਗਾਨ ਕਰਦੀ ਸੀ, ਹੁਣ ਐਨਡੀਏ ਸਰਕਾਰ, ਐਨਡੀਏ ਸਰਕਾਰ ਤਾਂ ਗਾਉਣ ਲੱਗੀ ਹੈ। ਪਰ ਆਪਾਂ ਬਿਆਨਬਾਜ਼ੀ ਦੀ ਗੱਲ ਨਹੀਂ ਕਰਾਂਗੇ, ਆਪਾਂ ਲੀਡਰਾਂ ਵੱਲੋਂ ਲਾਈ ਗਈ ਤੋਹਮਤਾਂ ਦੀ ਗੱਲ ਨਹੀਂ ਕਰਾਂਗੇ। ਆਪਾਂ ਘਟਨਾ ਦਰ ਘਟਨਾ, ਹਵਾਲਾ ਦਰ ਹਵਾਲਾ, ਮਸਲਾ ਦਰ ਮਸਲਾ ਵਿਚਾਰਦੇ ਹਾਂ ਕਿ ਆਹ ਸਰਕਾਰ ਬਣਨ ਦੇ ਦਰਮਿਆਨ ਦਰਮਿਆਨ ਅੱਜ ਦੀ ਤਰੀਕ ਤੱਕ ਆਉਂਦਿਆਂ ਆਉਂਦਿਆਂ, Hathras ਘਟਨਾ ਤੱਕ ਆਉਂਦਿਆਂ ਆਉਂਦਿਆਂ ਸਰਕਾਰ ਲਈ ਚੁਣੌਤੀਆਂ, ਮੁਸ਼ਕਲਾਂ ਐਡੀਆਂ ਬੜੀਆਂ ਨੇ, ਕਿਵੇਂ ਨਜਿੱਠੂਗੀ? ਮੋਦੀ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ, ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕ ਰਹੇ ਨੇ ਤੇ ਜੰਮੂ ਕਸ਼ਮੀਰ ਦੇ ਵਿੱਚ ਤੀਰਥ ਯਾਤਰੂਆਂ ਦੀ ਬੱਸ ਤੇ ਅੱਤਵਾਦੀ ਹਮਲਾ ਹੁੰਦਾ, ਯਾਤਰੂ ਮਾਰੇ ਜਾਂਦੇ ਨੇ, ਸ਼ਰਧਾਲੂ ਦੀ ਜਾਨ ਜਾਂਦੀ ਹੈ। ਮੋਦੀ ਸਰਕਾਰ ਦੇ ਤੀਜੇ ਪੀਰੀਅਡ ਦੀ ਸ਼ੁਰੂਆਤ ਤੋਂ ਬਾਅਦ ਜੰਮੂ ਕਸ਼ਮੀਰ 'ਚ ਕਾਫੀ ਘਟਨਾਵਾਂ ਅੱਤਵਾਦ ਨਾਲ ਸੰਬੰਧਿਤ ਵਾਪਰੀਆਂ।